ਧਰਮਿੰਦਰ ਢੜਵਾੜ ਦੀ ਗੜੀ ਮਾਂ ਸਿੰਘ ਵਾਲੇ, ਉਹਨਾਂ ਦਾ ਵੀ ਧੰਨਵਾਦ। ਅੰਬੇ ਦੀ ਰੇਡ, ਸੁਰ ਸਿੰਘ ਵਾਲਾ ਪੁਆਇੰਟ ਆ ਜਿਹੜਾ ਜਸਕਰਨ ਢਾਲੀਵਾਲ ਦੀ, ਸ਼ਿਕਾਗੋ ਵਾਲੇ ਢਾਲੀਵਾਲ ਬੇਟ ਪਿੰਡ ਆ ਜਿਨ੍ਹਾਂ ਦਾ, ਉਹਨਾਂ ਦਾ ਵੀ ਸ਼ਿਕਾਗੋ ਤੋਂ ਵੱਡਾ ਯੋਗਦਾਨ ਆ। ਬਲਜੀਤ ਸਿੰਘ ਜੀ ਬਾਸੀ ਚੂਹੇ ਕੀ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਬਲਵਿੰਦਰ ਸਿੰਘ ਜੀ ਗਿੱਲ ਸਾਹਿਬ, ਮੇਲਾ ਸਫਲ ਹੋ ਗਿਆ। ਆ ਕੌਣ ਆ? ਇਹ ਨਿਆਮਤ ਅਲੀ ਦਾ ਪੁੱਤਰ ਆ। ਉਧਰ ਸਾਡੇ ਜਰਨੈਲ ਸਿਆੜੇ ਤੇ ਚੰਨੇ ਹੁੰਦਲ ਹੋਣਾ ਦਾ ਧੰਨਵਾਦ।
ਹੈਲੋ।
ਸਰਗੋਧੇ ਵਾਲਾ, ਸਰਗੋਧੇ ਵਾਲਾ, ਇਹ ਰਾਜਪੂਤ ਆ, ਪਰ ਢਿੱਲੋਂ ਨੇ ਪਿੰਡੇ ਤੇ ਹੱਥ ਨਹੀਂ ਟਿਕਣ ਦਿੱਤਾ ਅੱਜ। ਲੈ ਵੀ ਕਾਲਿਆ ਕਰ ਸਿਫਤ।
ਅਗਲੀ Kabaddi ਫੈਜ਼ਲ ਬੱਟੂ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਹੈ ਇਸ ਸਮੇਂ, ਕੌਣ ਲਾ ਕੇ ਜਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਕਿ ਕਰਦਾ ਮਾਣ ਪੰਜਾਬ ਹਰਿਆਣਾ, ਜਾਫੀ ਅੱਜ ਕੱਲ ਦਾ ਜਰਵਾਣਾ, ਰੇਡਰ ਫੜ ਫੜ ਕੀਲੂਗਾ, ਜੱਫਾ ਦੇਖਣ ਵਾਲਾ ਕਾਲਿਆ ਕੱਲਾ ਕੱਲਾ ਸ਼ੀਲੂ ਦਾ। ਇਸ ਸਮੇਂ ਪੁਆਇੰਟ ਫੈਜ਼ਲ ਬੱਟੂ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ Kabaddi ਪਾਉਣ ਦੇ ਲਈ
ਸਾਡੇ ਮਲਕੀਤ ਸਿੰਘ ਜੀ ਸਵੈਜ ਜਿਹਨਾਂ ਦਾ ਬਗਲੀ ਪਿੰਡ ਹੈ, ਉਹਨਾਂ ਦਾ ਸਾਥੀਆਂ ਦਾ ਵੀ ਧੰਨਵਾਦ ਹੈ। ਮਲਕੀਤ ਸਵੈਜ ਜੀ ਉਹਨਾਂ ਦਾ, ਸੰਤੋਖ ਸਿੰਘ ਜੀ ਢੇਸੀ ਸਾਹਿਬ ਉਹਨਾਂ ਦੇ ਨਾਲ ਵੱਡਾ ਪਿਆਰ ਹੈ। ਮਲਕੀਤ ਸਵੈਜ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਕਰਤਾ ਜੀ ਬਿੰਦਾ, ਸਾਡੇ ਵੀਰ ਬਿੰਦਾ ਗਿੱਲ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਓ ਕੈਲਰ ਵਾਲੇ ਰਵੀ ਦੀ ਪਈ ਹੋਈ Kabaddi ਤੇ, ਵਾਹ ਉਹ ਸੋਹਣੇ, ਪੁਆਇੰਟ ਰਵੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਬਲਜੀਤ ਸਿੰਘ ਜੀ ਸੰਧੂ ਨਾਲ ਕੁਲਦੀਪ ਸਿੰਘ ਜੀ ਟਣਵਾੜ, ਚਰਨਜੀਤ ਸਿੰਘ ਜੀ ਦਾਖਾ, ਸਰਜੀਤ ਸਿੰਘ ਜੀ ਸੰਧੂ ਸਾਹਿਬ ਵੱਡੀ ਮੁਬਾਰਕਬਾਦ ਭੇਜਦੇ ਨੇ ਅੱਜ ਦੇ ਇਸ Kabaddi ਕੱਪ ਦੀ ਤੇ ਲਾਈਵ ਜੁੜੇ ਹੋਏ ਨੇ ਕੁਲਵੰਤ ਸੁਨਲ ਹੋਣੀ, ਨਾਲ ਸਾਡੇ ਵੀਰ ਜੱਸੀ ਢੰਡਵਾੜ ਹੋਣੀ। ਅਗਲੀ Kabaddi ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ।
ਨਿਆਮਤ ਅਲੀ ਦਾ ਪੁੱਤਰ, ਉਧਰ ਸਾਡੇ ਵੀਰ ਬਿੰਦੇ ਦਾ ਵੀ ਧੰਨਵਾਦ। ਅਗਲੀ ਰੇਡ, ਇਹ ਨੌਜਵਾਨ ਕੌਣ ਆ? ਇਹ ਢਿੱਲੋਂ ਆ। ਇਹ ਇੰਗਲੈਂਡ ਵੀ ਖੇਡਿਆ, ਇਹ ਕੈਨੇਡਾ ਵੀ ਖੇਡਿਆ, ਇਹ ਆਸਟ੍ਰੇਲੀਆ ਵੀ ਖੇਡਿਆ, ਇਹ ਲਗਾਤਾਰ ਕਬੱਡੀਆਂ ਵੀ ਪਾਉਂਦਾ। ਦਰਸ਼ਕ ਵੀਰੇ, ਢਿੱਲੋਂ ਨੂੰ ਕੌਣ ਕੌਣ ਪਿਆਰ ਕਰਦਾ?
ਵਾਹ,
ਦੁਨੀਆ ਦੁਨੀਆ ਪਿਆਰ ਕਰਦੀ ਹੈ ਇਸ Kabaddi ਦੇ ਵੱਡੇ ਰੇਡਰ ਨੂੰ। ਅੱਲਾਹ ਤਾਲਾ ਮਿਹਰ ਕਰੇ, ਐਦਾਂ ਹੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਕਬੱਡੀਆਂ ਪਾਉਂਦਾ ਰਵੇ। ਉਧਰ ਕਹਿੰਦੇ ਹਾਊਸ ਆਫ ਟਾਇਰ ਦੇ ਮਿੱਠੂ ਨੀ ਮਾਣ ਕਰਦੇ ਆ ਹੀਰੇ ਬੱਟ ਦੇ ਉੱਪਰ। ਇਧਰ ਅਗਲੀ ਰੇਡ ਅੰਬੇ ਦੀ, ਸੁਰ ਸਿੰਘ ਵਾਲਾ। ਹਾਂਜੀ ਮੰਨਾ ਸੰਧੂ ਜੀ ਕਪੂਰੇ ਦੱਸੋ। ਹਰਜੀਤ ਸਿੰਘ ਜੀ ਗਿੱਲ, ਮਨਦੀਪ ਧਾਲੀਵਾਲ ਜੀ ਐਮਐਲਏ ਸਾਹਿਬ ਸਾਡੇ ਦਰਮਿਆਨ ਆਇਆ, ਉਹਨਾਂ ਨੂੰ ਜੀ ਆਇਆਂ ਨੂੰ ਆਖ ਰਹੇ ਆ। ਕੈਲਰਾਂ ਵਾਲੇ ਰਵੀ ਦੀ ਰੇਡ।
ਅਗਲੀ Kabaddi ਰਵੀ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਪਈ ਹੋਈ Kabaddi ਰਵੀ ਕੈਲਰਮ ਦੀ, ਚਾਰੇ ਜਾਫੀਆਂ ਵਿੱਚੋਂ ਹੁਣ ਕੌਣ ਕਰਦਾ ਟਰਾਈ ਡੱਕਣ ਦੀ, ਰੱਖਣ ਦੀ? ਬਿਣਗਾ ਪਿੰਡ ਦਾ ਸੱਤੂ, ਹਮਜ਼ਾ ਗੁੱਜਰ ਰਾਜਪੂਤ, ਨਾਲ ਕਹਿੰਦੇ ਨੌਜਵਾਨ ਸੱਤੀ ਸਮਾਹੋ ਵਾਲਾ। ਲਓ ਪਈ ਹੋਈ Kabaddi ਤੇ ਰਵੀ ਦੀ ਪਈ ਹੋਈ Kabaddi, ਸਿਰੇ ਦਾ ਮੈਚ ਫਾਈਨਲ ਖੇਡਿਆ ਜਾ ਰਿਹਾ ਹੈ ਦੋਨਾਂ ਟੀਮਾਂ ਦਰਮਿਆਨ। ਰਾਜਪੂਤ ਦੀ ਟੱਕਰ ਟੱਕਰ ਟੱਕਰ, ਪਰ ਰਵੀ ਲੱਖਾਂ। ਇਸ ਸਮੇਂ ਪੁਆਇੰਟ ਪੰਜਾਬ ਟਾਈਗਰ ਦੀ ਟੀਮ ਦੇ ਹਿੱਸੇ ਜੁੜ ਗਏ। ਅਗਲੀ Kabaddi ਬੱਟੂ ਪਾਉਣ ਦੇ ਲਈ ਵਾਧਾ ਹੋਇਆ। ਇੰਗਲੈਂਡ Kabaddi ਫੈਡਰੇਸ਼ਨ ਦੇ ਚੇਅਰਮੈਨ ਸਾਡੇ ਦਰਮਿਆਨ ਬਲਵਿੰਦਰ ਸਿੰਘ ਜੀ ਚੱਠਾ ਸਾਹਿਬ, ਪੂਰੀ ਟੈਲਫੋਰਡ ਦੀ Kabaddi ਕਲੱਬ ਅੱਜ ਗਲੇਡੀਏਟਰ ਦੀ ਯਾਦ ਵਿੱਚ ਹੋ ਰਿਹਾ ਟੂਰਨਾਮੈਂਟ ਦੀ ਵੱਡੀ ਮੁਬਾਰਕਬਾਦ ਭੇਜਦੀ ਹੈ।
ਉਧਰ ਹਰਜੀਤ ਗਿੱਲ ਜੀ, ਜਿਨ੍ਹਾਂ ਦਾ ਮਕਸੂਦੜਾ ਪਿੰਡ ਆ, ਅੱਜ ਦੇ ਕੱਪ ਦੇ ਲਈ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਸੰਦੀਪ ਖੱਟੜੇ ਵਾਲਾ ਕਹਿੰਦਾ ਵੀ ਸਾਡੇ ਗੁਆਂਢੀ ਆ। ਲੱਕੀ ਡਰਾਈਵਿੰਗ ਸਕੂਲ ਵਾਲੇ ਵੀਰ ਦਾ, ਕੁਆਲਿਟੀ ਫਸਟ ਵਾਲੇ ਇਹਨਾਂ ਵੀਰਾਂ ਦਾ ਵੀ ਧੰਨਵਾਦ, ਰਿਸ਼ਤੇਦਾਰੀਆਂ ਗੂੜੀਆਂ। ਇਧਰ ਅਗਲੀ ਰੇਡ ਨੌਜਵਾਨ ਬਲਾਲ ਢਿੱਲੋਂ ਇਸ ਵੇਲੇ ਖਡੂਰ ਸਾਹਿਬ ਦਾ ਸੱਤੂ, ਇੱਕ ਕੰਨੀ ਤੇ ਸਰਗੋਧੇ ਵਾਲਾ ਰਾਜਪੂਤ ਆ, ਉੱਥੇ ਹੀ ਕਹਿੰਦੇ ਤੀਰਥ ਗਾਖਲ ਜੀ ਤੇ ਆਪ ਸਭ ਨੂੰ ਸੱਦਾ ਦੇ ਰਿਹਾ। 7 ਅਗਸਤ ਆ ਜਿਹੜੀ ਉਹ ਸਿਆਟਲ ਦੇ Kabaddi ਕੱਪ ਦੀ ਹੋਣੀ ਆ। ਦਿਆਲਪੁਰ ਦੇ ਜੋ ਨਿੱਜਰ ਦੇ ਕਹਿਣ ਵਾਂਗੂ ਕਹਿੰਦਾ ਢਿੱਲੋਂ ਤੇ ਬੜਾ ਤਕੜਾ, ਇਹ ਤੇ ਰੇਡਾਂ ਕਮਾਲ ਦੀਆਂ ਪਾਉਂਦਾ।
ਅਗਲੀ Kabaddi ਮਲਕ ਜਕਾਲਾ ਪਾਉਣ ਦੇ ਲਈ ਵਾਧਾ ਹੋਇਆ। ਮਲਕ ਦੀ ਪਈ ਹੋਈ Kabaddi ਤੇ ਕਰਦਾ ਟਰਾਈ ਡੱਕਣ ਦੀ ਰੱਖਣ ਦੀ ਨੌਜਵਾਨ ਗੱਭਰੂ ਝਾੜ ਸਾਹਿਬ ਵਾਲਾ ਹੈ, ਪਰ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਏ। ਅਗਲੀ Kabaddi ਪਾਉਣ ਦੇ ਲਈ ਮੋਸ਼ਨ ਬਲਾਲ ਢਿੱਲੋਂ ਖੇਡ ਮੈਦਾਨ ਦੇ ਵਿੱਚ Kabaddi ਦਾ ਦੂਜਾ ਜਾਦੂਗਰ Kabaddi ਪਾਉਣ ਦੇ ਲਈ ਵਾਧਾ ਹੋਇਆ। ਸੰਦੀਪ ਕਾਰਪੜ ਦੇ ਸਾਡੇ ਵੀਰ ਸੰਦੀਪ ਖੱਟੜੇ ਦਾ ਵੱਡਾ ਧੰਨਵਾਦ। ਅਗਲੀ Kabaddi ਖੇਡ ਮੈਦਾਨ ਦੇ ਵਿੱਚ ਪਈ ਹੋਈ ਮੋਹਸਨ ਬਲਾਲ ਢਿੱਲੋਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ। ਅਗਲੀ Kabaddi ਅੰਬਾ ਪਾਉਣ ਦੇ ਲਈ ਬਿਲਕੁਲ ਤਿਆਰ, ਅੱਗੇ ਨੂੰ ਵਾਧਾ ਹੋਇਆ ਅੰਬੇ ਦੀ ਪਈ ਹੋਈ Kabaddi.
ਗੁਰਮੀਤ ਆ ਜੀ ਵਾਲੀ ਗਰੁੱਪ ਤੋਂ ਆਇਆ, ਧੰਨਵਾਦ। ਇੱਕ ਸਾਈਡ ਤੇ ਜਗਰਾਉਂ ਵਾਲਾ ਬਿੰਦਰ, ਹਰਦੀਪ ਫੂਲ ਖੇਡ ਮੈਦਾਨ ਦੇ ਵਿੱਚ, ਉਧਰ ਸੁੱਖ ਬਰਾੜ ਆ, ਦੁੱਗਾ ਵਾਲਾ ਖੁਸ਼ੀ ਆ। ਅੰਬੇ ਦੀ ਰੇਡ ਦੇ ਉੱਪਰ ਹਰਿਆਣੇ ਵਾਲਾ ਸ਼ੋਰਾ ਇਸ ਵੇਲੇ, ਪਰ ਪੁਆਇੰਟ ਅੰਬੇ ਦਾ। ਉਧਰ ਮੰਨਾ ਸੰਧੂ ਕਪੂਰੇ ਵਾਲਾ ਕਹਿੰਦਾ ਬੰਤ ਸਿੰਘ ਨਿੱਜਰ ਦਾ, ਬਾਬਾ ਜੌਨ ਸਿੰਘ ਗਿੱਲ ਦਾ, ਤੀਰ ਸਿੰਘ ਜੀ ਗਾਖਲ ਦਾ ਅੱਜ ਦੇ ਕੱਪ ਲਈ ਵੱਡਾ ਯੋਗਦਾਨ ਆ। ਕੁਲਦੀਪ ਸਿੰਘ ਜੀ ਢੰਡਵਾੜ, ਜੱਸੀ ਢੰਡਵਾੜ, ਕੁਲਵੰਤ ਸਿੰਘ ਜੀ ਸੁੰਦੜ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਬੇਰੀ ਵਾਲੇ ਬਲਜੀਤ ਸਿੰਘ ਜੀ ਸੰਧੂ ਆਇਆ, ਦਿਲਬਾਗ ਸੰਧੂ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਨੌਜਵਾਨ ਕੌਣ? ਹਮਜ਼ਾ ਗੁੱਜਰ, ਪਰ ਪੁਆਇੰਟ ਕੈਲਰਾਂ ਵਾਲੇ ਰਵੀ ਦਾ।
ਵਾਹ ਸੋਹਣੇ।
ਮੈਚ
ਅਗਲਾ ਵੀਕਐਂਡ 30 ਅਗਸਤ ਐਡਮਿੰਟਨ ਦੇ Kabaddi ਕੱਪ ਦਾ ਹੋਣਾ ਨਾਰਥ ਸਾਈਡ ਦਾ ਟੂਰਨਾਮੈਂਟ।
ਉਧਰ ਕੁਲਵੀਰ ਉੜੰਗ ਦੀ ਕੁਆਲਿਟੀ ਫਾਸਟ ਵਾਲੇ ਤੇ ਭਿੰਦਾ ਜੀ ਸਿਆਟਲ ਵਾਲੇ। 15 ਫਰਵਰੀ ਆ ਜਿਹੜੀ ਘੁਮਾਣਾ ਦੇ ਕੱਪ ਦੀ ਹੋਵੇਗੀ।
ਸਾਡੇ ਵੀਰ ਸੁਖਵਿੰਦਰ ਸਿੰਘ ਜੀ ਨਾਲ ਸੰਤੋਖ ਉੱਪਲ, ਪਾਲ ਬੋਪਾਰਾਏ, ਰਾਣਾ ਧਾਲੀਵਾਲ, ਮਨਦੀਪ ਚੌਂਕੀਮਾਨ, ਗੁਰਮੀਤ ਸਿੱਧੂ, ਨਾਲ ਬਲਦੇਵ ਗਿੱਲ, ਧਰਮਾ ਉੱਪਲ, ਮਨਦੀਪ।
ਮਨਦੀਪ ਚੌਂਕੀਮਾਨ, ਸਾਰਿਆਂ ਦਾ ਧੰਨਵਾਦ। I thank you special by law you give me the time because my English is a little bit good. I request you, you respect our request. Thank you so much. I appreciate you. Jatta Sahib ਦਾ ਬਹੁਤ ਬਹੁਤ ਧੰਨਵਾਦ। ਉੱਤਮ ਖੇਡ Kabaddi ਮੈਗਜ਼ੀਨ ਦੇ ਸੰਪਾਦਕ ਜਸਵੰਤ ਸਿੰਘ ਜੀ ਖੜਗ, ਅੱਜ ਦੇ ਕੱਪ ਦੇ ਕੌਣ ਬੈਸਟ ਆ? ਲੈ ਵੀ ਜਤਿੰਦਰਾ, ਤੇਰਾ $100 ਪਹੁੰਚ ਗਿਆ। ਗਗਨ ਢਾਲੀਵਾਲ ਮਾਧੋਪੁਰੀਆ ਸਾਡਾ ਵੀਰ, ਉਹਦੇ ਕੋਲ $100 ਆ ਜੀ ਜਤਿੰਦਰ ਝਾੜ ਸਾਹਿਬ ਵਾਲੇ ਦਾ।
ਸੁਣਿਓ ਸੁਣਿਓ ਸੁਣਿਓ, ਸਰੀ ਦਾ ਕੱਪ ਕੌਣ ਜਿੱਤਿਆ? ਗੁਰਮੀਤ ਸਿੰਘ ਜੀ ਹਾਂਸ ਉਹਨਾਂ ਦਾ ਮਾਨ ਸਨਮਾਨ ਕਰਨ ਲੱਗਿਆ। ਜਤਿੰਦਰ ਝਾੜ ਸਾਹਿਬ ਦਾ $100 ਆ ਜਿਹੜਾ ਉਹ ਪਲੀਜ਼ ਗਗਨ ਸਾਡੇ ਵੀਰ ਕੋਲ ਆ, ਧਾਲੀਵਾਲ ਦੇ ਕੋਲ। ਇਧਰ ਮੈਚ ਸਮਾਪਤ ਹੋਇਆ। ਸ਼ਹੀਦ ਭਗਤ ਸਿੰਘ Kabaddi ਅਕੈਡਮੀ ਸਰਹਾਲਾ ਨੂੰ ਐਬਸਫੋਰਡ ਦੀ ਟੀਮ ਫਸਟ, ਐਬਸਫੋਰਡ Kabaddi ਕਲੱਬ ਨਨਕਾਣਾ ਸਾਹਿਬ ਦੀ team second, sorry Punjab tiger Nankana Sahib kabaddi club ਦੀ ਟੀਮ ਸੈਕੰਡ ਰਹੀ ਆ। ਅੱਜ ਦੇ Kabaddi.